Khanna ਨੈਸ਼ਨਲ ਹਾਈਵੇਅ ਤੇ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਟਰੱਕ ਅਤੇ ਕੈਂਟਰ ਦੀ ਜ਼ਬਰਦਸਤ ਟੱਕਰ ਹੋ ਗਈ ਹੈ ਅਤੇ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋਈ ਹੈ। ਮ੍ਰਿਤਕ ਦੀ ਪਹਿਚਾਣ ਨਰੇਸ਼ ਕੁਮਾਰ ਵਾਸੀ ਚੂਰੂ ਰਾਜਸਥਾਨ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਨਰੇਸ਼ ਕੁਮਾਰ ਆਪਣੇ ਦੋਸਤ ਦੇ ਨਾਲ ਕੈਂਟਰ ਵਿੱਚ ਸਵਾਰ ਹੋ ਕੇ ਲੁਧਿਆਣਾ ਵੱਲ ਜਾ ਰਿਹਾ ਸੀ। ਇਸ ਦੌਰਾਨ ਲਿਬੜਾ ਨੇੜੇ ਸੜਕ ਕਿਨਾਰੇ ਖੜੇ ਟਰੱਕ ਦੇ ਨਾਲ ਕੈਂਟਰ ਦੀ ਟੱਕਰ ਹੋ ਗਈ। ਟੱਕਰ ਤੋਂ ਬਾਅਦ ਕੈਂਟਰ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ, ਪਰ ਉਸ ਦਾ ਕਲੀਨਰ ਨਰੇਸ਼ ਕੁਮਾਰ ਕੈਂਟਰ ਵਿੱਚ ਬੁਰੀ ਤਰ੍ਹਾਂ ਫਸ ਗਿਆ। ਹਾਦਸੇ ਤੋਂ ਬਾਅਦ ਮੌਕੇ ਤੇ ਪੁੱਜੇ ਸਮਾਜ ਸੇਵੀਆਂ ਤੇ ਪਿੰਡ ਦੇ ਲੋਕਾਂ ਨੇ ਕੈਂਟਰ ਦੇ ਕੈਬਿਨ ਨੂੰ ਕੱਟ ਕੇ ਬੇਹੱਦ ਹੀ ਮੁਸ਼ੱਕਤ ਦੇ ਨਾਲ ਨਰੇਸ਼ ਕੁਮਾਰ ਨੂੰ ਬਾਹਰ ਕੱਢਿਆ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਹਾਲਾਂਕਿ ਇਸ ਸਭ ਦੇ ਦੌਰਾਨ ਸਮਾਜ ਸੇਵੀ ਸੰਸਥਾ ਦੇ ਲੋਕ ਪੁਲਿਸ ਉੱਪਰ ਦੇਰੀ ਦੇ ਨਾਲ ਪਹੁੰਚਣ ਤੇ ਢਿੱਲੀ ਕਾਰਵਾਈ ਕਰਨ ਦੇ ਇਲਜ਼ਾਮ ਲਗਾਉਂਦੇ ਨਜ਼ਰ ਆਏ ਤੇ ਪੁਲਿਸ ਮੁਲਾਜ਼ਮ ਦੋਸ਼ਾਂ ਨੂੰ ਨਕਾਰਦੇ ਵਿਖੇ।
ਇਹ ਹਾਦਸਾ ਜੀ, ਮਨੀ ਜੀ ਮੌਕੇ ਤੇ ਸਭ ਤੋਂ ਪਹਿਲਾਂ ਪਹੁੰਚਦੇ ਨੇ। ਮਨੀ ਜੀ ਨਾਲ ਦੀ ਨਾਲ ਮੁਕੇਸ਼ ਸਿੰਘ ਜੀ ਨੂੰ ਫੋਨ ਕਰਦੇ ਨੇ। ਪੰਜ ਮਿੰਟ ਦੇ ਵਿੱਚ ਜਿਹੜੀ ਸਮਾਜ ਸੇਵੀਆਂ ਵੱਲੋਂ, ਐਮਐਲਏ ਸਾਹਿਬ ਵੱਲੋਂ ਤਿਆਰ ਕਰਵਾਈ ਗਈ ਐਂਬੂਲੈਂਸ, ਲਾਲ ਐਂਬੂਲੈਂਸ, ਪੰਜ ਮਿੰਟ ਦੇ ਵਿੱਚ ਸਿੰਘੀ ਜੀ ਉੱਥੇ ਲੈ ਕੇ ਪਹੁੰਚ ਜਾਂਦੇ ਨੇ। ਮੈਨੂੰ ਕਾਲ ਆਂਦੀ ਹੈ, ਮੈਂ ਅਮਲੋਹ ਸੀ। ਦੁੱਖ ਸਾਨੂੰ ਇਸ ਗੱਲ ਦਾ ਹੈ ਵੀ Punjab ਗੌਰਮੈਂਟ ਨੇ ਇੱਕ ਸੌ ਬਾਰਾਂ ਨੰਬਰ ਮੁਹੱਈਆ ਕਰਾਈ ਹੈ, ਇੱਕ ਸੌ ਬਾਰਾਂ ਨੰਬਰ ਪਹੁੰਚ ਰਹੀ ਹੈ ਪੌਣੇ ਘੰਟੇ ਬਾਅਦ। ਕੀ ਗੱਲ ਬਈ, ਕਿਉਂ ਹਰ ਵੇਲੇ ਸਮਾਜ ਸੇਵੀ ਉਹ ਅੱਗੇ ਆਣ?
ਕਿੰਨੇ ਕੁ ਫੋਨ ਕੀਤੇ ਤੁਸੀਂ ਮੌਕੇ ਤੇ? ਤੁਹਾਨੂੰ ਮੈਂ ਦਿਖਾ ਦਿੱਤਾ ਜੀ।
ਮੈਂ ਖੁਦ ਅਮਲੋਹ ਤੋਂ ਆ ਰਿਹਾ ਸੀ। ਅਮਲੋਹ ਤੋਂ ਆਂਦਾ ਹੋਇਆ ਲੇਡੀ ਰੋਡ ਚੌਂਕ 'ਚ ਮੈਂ ਆਪਣਾ ਟਰੱਕ ਖੜਾ ਕੀਤਾ ਔਰ ਮੈਂ ਇੱਥੋਂ ਬਲਰਾਮ ਬਾਲੂ ਜੀ ਦੇ ਨਾਲ ਲਿਫਟ ਲੈ ਕੇ ਉੱਥੇ ਪਹੁੰਚਿਆ ਔਰ ਮੈਂ ਉਹਨਾਂ ਤੋਂ ਪਹਿਲਾਂ ਪਹੁੰਚ ਗਿਆ। ਇਹ ਤੁਸੀਂ ਮੇਰੇ ਹੱਥ ਦੇਖ ਸਕਦੇ ਹੋ, ਇਹ ਦੇਖ ਸਕਦੇ ਹੋ, ਇਹ ਖੂਨ ਨਾਲ ਸਾਰੇ ਕੱਪੜੇ ਲਿਬੜੇ ਹੋਏ ਨੇ, ਕਿਉਂਕਿ ਜੋ ਜਜ਼ਬਾ ਸਾਡੇ ਸਮਾਜ ਸੇਵੀਆਂ 'ਚ ਹੈ, ਉਹ ਮੈਨੂੰ ਨਹੀਂ ਲੱਗਦਾ ਵੀ ਇਹ Punjab ਪ੍ਰਸ਼- ਪੁਲਿਸ ਦੇ ਜਿਹੜੇ ਪ੍ਰਸ਼ਾ- ਪ੍ਰਸ਼ਾਸਨ ਦੇ ਜਿਹੜੇ ਜਵਾਨ ਨੇ ਅੱਜ ਨਿਭਾ ਰਹੇ ਨੇ। ਇਹ ਕਿੱਥੇ ਇਹਨਾਂ ਦੀ ਡਿਊਟੀ?
ਕਿਸ ਤਰ੍ਹਾਂ ਹਾਦਸਾ ਹੋਇਆ ਉੱਥੇ, ਕੀ ਟ੍ਰੈਜਡੀ ਹੋਈ ਆਪਣੀ?
ਇਹ ਬਿਲਕੁਲ ਮੂਹਰੇ ਕਿਸੇ ਗੱਡੀ ਦੇ ਵਿੱਚ ਗੱਡੀ ਵੱਜੀ ਹੈ। ਕਨੈਕਟਰ ਸਾਈਡ ਗੱਡੀ ਜ਼ਿਆਦਾ ਡੈਮੇਜ ਹੋਈ ਹੈ, ਕੇਬਨ ਪੂਰਾ ਡੈਮੇਜ ਹੋ ਚੁੱਕਿਆ ਹੈ ਔਰ ਇਸ ਜਵਾਨ ਦੀ ਜਿਹੜੀ ਸੱਜੇ ਲੱਤ ਹੈ, ਉਹ ਪੂਰੀ ਤਰ੍ਹਾਂ ਕਈ ਜਗ੍ਹਾ ਤੋਂ ਟੁੱਟੀ ਹੋਈ ਹੈ। ਕਨੈਕਟਰ ਸਾਈਡ ਵਾਲਾ ਜਿਹੜਾ ਮਗਰਾਟ ਹੈ, ਕੇਬਨ ਪਿੱਛੇ ਨੂੰ ਧੱਸ ਜਾਂਦਾ ਹੈ ਔਰ ਉਹਦਾ ਪੈਰ ਹੈ ਜਿਹੜਾ ਸੱਜਾ ਪੈਰ ਥੱਲੇ ਨਿਕਲਿਆ ਹੋਇਆ ਸੀ, ਮੋਹਰਾ ਨਿਕਲ ਗਿਆ ਮਗਰਾਟ ਚੋਂ, ਟਾਇਰ ਨਾਲ ਟੱਚ ਹੋ ਰਿਹਾ ਸੀ।
ਕਿਸ ਤਰ੍ਹਾਂ ਕੱਢਿਆ ਜਿਹੜਾ ਫਸਿਆ ਹੋਇਆ ਸੀ ਜ਼ਖਮੀ ਸੀ?
ਇਹਨੂੰ ਇੱਕ ਟੋਚਨ ਦੀ ਸਹਾਇਤਾ ਨਾਲ ਉੱਥੇ ਪਬਲਿਕ ਪਹਿਲਾਂ ਇਕੱਠੀ ਹੋ ਗਈ, ਦੇਖ ਲਓ, ਔਰ ਪਬਲਿਕ ਵੀ ਨਾਲ ਲੱਗੀ ਰਹੀ ਔਰ ਮੂਹਰੇ ਸਾਡੇ ਨੌਜਵਾਨ ਯੋਧੇ ਕਈ ਜਿਹੜੇ ਵਿੱਚ ਕੇਬਨ ਦੇ ਵੜ ਕੇ ਉੱਪਰੋਂ ਸਹਾਰਾ ਦੇ ਕੇ ਔਰ ਕਿਸੇ ਲੋਟ ਬਾਰੀਆਂ ਪਾ ਪਾ ਕੇ ਅਸੀਂ ਲੋਕਾਂ ਨੇ ਇਸ ਨੂੰ ਕੱਢ ਕੇ ਇੱਥੇ ਲਿਆਂਦਾ। ਗੱਲ ਇਹ ਹੈ ਜੀ, ਇੱਕ ਸੌ ਬਾਰਾਂ ਦੇ ਵਿੱਚ ਕੋਈ ਵੀ ਸਟ੍ਰੈਚਰ ਨਹੀਂ ਲਗਾਇਆ ਗਿਆ, ਉਹ ਸਿਰਫ ਏਸੀ ਗੱਡੀਆਂ ਪੁਲਿਸ ਨੂੰ ਮੁਹੱਈਆ ਕਰਵਾ ਦਿੱਤੀਆਂ ਗਈਆਂ ਨੇ।
ਸਟ੍ਰੈਚਰ ਨਹੀਂ ਲਗਾਇਆ।
ਪੇਸ਼ੈਂਟ ਕਿਵੇਂ ਆਊਗਾ? ਹਾਦਸੇਗ੍ਰਸਤ ਜਿਹੜਾ ਮਰੀਜ਼ ਆ, ਉਹ ਕਿਵੇਂ ਪਹੁੰਚੂਗਾ? ਸਟ੍ਰੈਚਰ ਹੀ ਨਹੀਂ ਹੈ ਉਹਦੇ 'ਚ ਤਾਂ।
ਕੀ ਮੰਗ ਕਰਦੇ ਹੋ?
ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ, ਉਹ ਗੱਡੀਆਂ ਜਿਹੜੀਆਂ ਐਂਬੂਲੈਂਸ ਦਾ ਅਹ, ਪੂਰਾ ਕੰਮ ਕਰਨ, ਉਹ ਗੱਡੀਆਂ ਉਹਨਾਂ ਦੇ ਵਿੱਚ ਆਕਸੀਜਨ ਵੀ ਹੋਵੇ।
ਕੀ ਨਾਮ ਤੁਹਾਡਾ?
ਮੁਕੇਸ਼ ਕੁਮਾਰ ਸਿੰਘ ਜੀ।
ਅੱਜ ਜਿਸ ਤਰ੍ਹਾਂ ਮੌਕੇ ਤੇ ਤੁਸੀਂ ਆਪਣੀ ਐਂਬੂਲੈਂਸ ਲੈ ਕੇ ਪੁੱਜੇ ਸੀਗੇ, ਕਿਸ ਤਰ੍ਹਾਂ ਤੁਹਾਨੂੰ ਕਾਲ ਆਈ, ਕਿਵੇਂ ਪਤਾ ਲੱਗਾ?
ਮੈਨੂੰ ਸਾਡੇ ਮਨੀ ਜੀ ਹੈ ਜੀ, ਇਹ ਸਾਡੇ ਨਾਲ ਉਹੀ ਪਿੰਡ ਹੈ ਦਾ। ਮਨੀ ਜੀ ਨੇ ਮੈਨੂੰ ਕਾਲ ਕੀਤੀ ਵੀ ਆਪਣੀ ਐਂਬੂਲੈਂਸ ਲੈ ਕੇ ਪਹੁੰਚੋ, ਬੰਦਾ ਫਸਿਆ ਹੋਇਆ। ਅਸੀਂ ਜਦ ਦੇਖਿਆ, ਉੱਥੇ ਬਹੁਤ ਗੰਭੀਰ ਹਾਲਾਤ ਸੀ ਬੰਦੇ ਦੇ, ਕਿਉਂਕਿ ਟੋਚਨ ਤੋਂ ਬਗੈਰ ਨਿਕਲਣਾ ਨਹੀਂ ਸੀ। ਉਹ ਖਿੱਚ ਕੇ ਅਸੀਂ ਉਹ ਬੜਾ ਔਖਾ ਉੱਥੇ ਜਦ ਸੌ ਡੇਢ ਸੌ ਬੰਦਾ ਆਇਆ, ਉਹਨਾਂ ਨੇ ਖਿੱਚ ਕੇ ਪਹਿਲਾਂ ਟਰਾਲੀ ਨਾਲ ਕੋਸ਼ਿਸ਼ ਕੀਤੀ, ਫਿਰ ਸਾਨੂੰ ਇਹ ਸੀ ਬੰਦਾ ਬਚ ਜਾਵੇ, ਲੇਕਿਨ ਅਭੀ ਹੁਣ ਤਾਂ ਇਹ ਜਿਹੜੀ ਆ ਸਿਵਲ ਹਸਪੀਟਲ ਦੇ ਡਾਕਟਰ ਸਾਹਿਬ ਦੱਸਣਗੇ ਵੀ ਇਹ ਕਿਆ।
ਤੁਸੀਂ ਜਿਸ ਤਰ੍ਹਾਂ ਸੜਕ ਸੁਰੱਖਿਆ ਫੋਰਸ ਵੀ ਬਣੀ, ਕਹਿੰਦੇ ਪੰਜ ਮਿੰਟ ਦੇ ਵਿੱਚ ਪਹੁੰਚ ਜਾਵੇਗੀ, ਤਾਂ
ਦੇਖੋ ਜੀ, ਉਹ ਤਾਂ ਟਾਈਮ ਲੱਗਿਆ ਉਹਨਾਂ ਨੂੰ ਤਾਂ ਪੌਣਾ ਘੰਟਾ ਲੱਗਿਆ ਜੀ ਅੱਜ।
ਤੁਸੀਂ ਕਿ- ਕਿਹਨੂੰ ਕਿਹਨੂੰ ਫੋਨ ਕੀਤਾ?
ਅਸੀਂ ਐਸਐਚਓ ਸਾਹਿਬ ਨੂੰ ਕੀਤਾ ਹੈ, ਕਿਸੇ ਅਹ, ਸੰਦੀਪ ਬਾਲੀਆ ਜੀ ਨੂੰ ਫੋਨ ਕੀਤਾ ਹੈ, ਜਸਵੰਤ ਜੀ ਨੂੰ, ਮੁਲਸ਼ੀ ਨੂੰ ਕੀਤਾ। ਉਹ ਤੋਂ ਬਾਅਦ ਸਿਟੀ ਵਨ, ਸਿਟੀ ਟੂ, ਸੌ ਨੰਬਰ। ਦੇਖੋ, ਮੇਰੇ ਕੋਲ ਸਾਰਾ ਰਿਕਾਰਡ ਹੈ, ਇਹ ਨਹੀਂ ਵੀ ਮੈਂ ਝੂਠ ਬੋਲਦਾ ਕੋਈ, ਪਰ ਫਿਰ ਵੀ ਪੌਣਾ ਘੰਟਾ ਲੱਗ ਗਿਆ ਦੇਖੋ।
ਤੇ ਕੌਣ ਲੈ ਕੇ ਆਇਆ ਜੀ ਹਸਪੀਟਲ ਤੇ?
ਅਸੀਂ ਲੈ ਕੇ ਆਏ ਹਾਂ, ਨਾਲ ਸਾਨੂੰ ਐਸਐਸ ਜਿਹੜੀਆਂ ਦੀ ਫੋਰਸ ਆ ਲੈ ਕੇ ਆਈ।
ਇਹ ਹਾਦਸਾ ਜੀ, ਸਾਈਡ ਤੇ ਗੱਡੀ ਖੜੀ ਸੀ, ਕੋਈ ਗੱਡੀ ਖੜੀ ਸੀ ਰੋਡ ਤੇ ਤੇ ਕਿਤੇ ਪਿੱਛੋਂ ਵੱਜਿਆ ਹੋਣਾ ਜੀ। ਅਸੀਂ ਖੜੇ ਸੀ ਇੱਥੇ ਸ਼ਹਿਰ ਦੇ ਵਿੱਚ, ਸਾਨੂੰ ਜਦੋਂ ਮੈਸੇਜ ਆਇਆ ਕੰਟਰੋਲ ਰੂਮ ਤੋਂ ਜੀ, ਅਸੀਂ ਪੰਜ ਮਿੰਟ ਬਾਅਦ ਉੱਥੇ ਪਹੁੰਚ ਗਏ ਜੀ। ਫਿਰ ਉੱਥੇ ਜਾ ਕੇ ਨਾਲ ਕਢਵਾਇਆ ਕਢਵਾਇਆ ਜੀ ਬੰਦਾ। ਵੈਸੇ ਬੰਦੇ ਦੀ ਲੱਤ ਫਸੀ ਸੀ, ਉੱਤੇ ਵੀ ਸੱਟਾਂ ਕਾਫੀ ਨੇ ਸਿਰ ਦੇ ਵਿੱਚ ਤੇ ਲੱਤ ਟੁੱਟ ਗਈ, ਬਿਲਕੁਲ ਪਾੜ ਗਈ।
ਜਿਸ ਤਰ੍ਹਾਂ ਕਹਿ ਰਹੇ ਕਿ ਤੁਸੀਂ ਸਵਾ ਕੁ ਅੱਠ ਵਜੇ ਹਾਦਸਾ, ਤੁਹਾਨੂੰ ਕਿਸ ਤਰ੍ਹਾਂ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ, ਕਿੰਨੇ ਵਜੇ ਗਏ ਹੋ?
ਸਾਨੂੰ ਪੂਰੇ ਨੌਂ ਵੀਹ ਤੇ ਕੰਟਰੋਲ ਤੋਂ ਮੈਸੇਜ ਆਇਆ ਜੀ। ਅਸੀਂ ਨੌਂ ਵੱਜ ਕੇ ਪੱਚੀ ਛੱਬੀ ਮਿੰਟ ਤੇ ਉੱਥੇ ਪਹੁੰਚ ਗਏ। ਮੋਬਾਈਲ ਦੇ ਵਿੱਚ ਮੈਸੇਜ ਆਪਣੇ ਨੋਟ ਕੀਤਾ ਹੋਇਆ, ਜਦੇ ਵੀਹ ਤੇ ਮੈਸੇਜ ਆਇਆ, ਇੱਕੀ ਤੇ ਅਸੀਂ ਨੋਟ ਕੀਤਾ, ਪੰਜ ਮਿੰਟ 'ਚ ਅਸੀਂ ਪਹੁੰਚ ਗਏ।
ਕੀ ਐਫਰਟਸ ਕੀਤੇ ਫਿਰ ਜ਼ਖਮੀ ਨੂੰ ਕਿਸ ਤਰ੍ਹਾਂ ਕੱਢਿਆ ਗਿਆ ਜੀ?
ਅਸੀਂ ਉੱਪਰ ਚੜ੍ਹਿਆ ਜੀ, ਹੋਰ ਵੀ ਪਬਲਿਕ ਵੀ ਨਾਲ ਤੇ ਰੱਸੇ ਰੁੱਸਿਆਂ ਨਾਲ ਜਿਵੇਂ ਟੋਚਨ ਪਾ ਕੇ ਬਾਡੀ ਅੱਗੇ ਖਿੱਚੀ ਤੇ ਪਰ ਕੋਸ਼ਿਸ਼ ਕਾਫੀ ਕੀਤੀ ਹੈ ਵੀ ਟਾਈਮ ਲੱਗ ਗਿਆ ਜੀ, ਫਿਰ ਵੀ ਵੀਹ ਪੱਚੀ ਮਿੰਟ ਲੱਗ ਗਏ। ਬੰਦਾ ਡੈਡ ਹੋ ਗਿਆ ਸੀ ਉਹਦਾ ਹਸਪਤਾਲ।
ਡੈਥ ਹੋ ਗਈ ਉਹਨਾਂ ਦੀ?
ਬੰਦੇ ਡੈਥ ਹੋ ਗਈ।